ਦਾਸ ਸੁਖਜਿੰਦਰ ਸਿੰਘ ਖੋਸਾ, ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ। ਜਿੰਨੀਆਂ ਵੀ ਸਰੋਤੇ ਨੇ, ਜਿੰਨੀਆਂ ਸਮੂਹ ਸੰਗਤਾਂ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਰੇ, ਸਾਰਿਆਂ ਨੂੰ ਸਾਡੀ ਬੀਕੇਯੂ ਖੋਸਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਬੰਦੀ ਛੋੜ ਦਿਵਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ 52 ਰਾਜੇ ਰਿਹਾਅ ਕਰਾਏ ਸੀ, ਤੇ ਅੱਜ ਉਹ ਵੀ ਅਸੀਂ ਬੜੇ ਹੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਜਿੱਥੇ ਦੀਵਾਲੀ ਦਾ ਤਿਉਹਾਰ ਜਿਹੜਾ ਸਾਡੀ ਪੁਰਾਣਾ ਰਵਾਇਤੀ ਹੈ, ਜਿੱਥੇ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ ਸੀ, ਤੇ ਉਹ ਵੀ ਅਸੀਂ ਪੂਰੀ ਸ਼ਰਧਾ ਨਾਲ ਮਨਾ ਰਹੇ ਹਾਂ। ਜਿੱਥੇ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ, ਉਹ ਵੀ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਮਨਾਉਂਦੀਆਂ ਨੇ ਧੂਮ-ਧਾਮ ਨਾਲ। ਔਰ ਮੈਂ ਇਸ ਮੰਚ ਤੋਂ, ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਤਿਉਹਾਰ ਨੇ, ਸਾਡੇ ਪੁਰਾਣੀ ਰਵਾਇਤ ਆ ਜਿਹੜੀ ਸਾਡੀ ਚੱਲੀ ਆ ਰਹੀ ਆ, ਅਸੀਂ ਇਹਨਾਂ ਨੂੰ ਤਰਜੀਹ ਦੇ ਕੇ ਮਨਾਉਂਦੇ ਰਹੀਏ। ਤੇ ਜਿੰਨੀਆਂ ਵੀ ਸੰਗਤਾਂ ਸੁਣ ਰਹੀਆਂ, ਸਾਰਿਆਂ ਨੂੰ ਚਾਹੀਦਾ ਵੀ ਕਿਸਾਨ ਤੇ ਮਜ਼ਦੂਰ ਦਾ ਜਿਹੜਾ ਏਕਾ, ਇੱਕ ਅਹਿਮ ਏਕਾ, ਜਿੱਥੇ ਅਸੀਂ ਕਿਸਾਨੀ ਨੂੰ ਪ੍ਰਫੁੱਲਤ ਕਰਨ ਲਈ ਅੱਜ ਜਿੰਨੇ ਵੀ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋਏ ਨੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਮੈਂ ਨਾ ਇਹ ਜਿਹੜੇ ਦਿਨ ਮਨਾਉਣੇ ਆ ਅਸੀਂ, ਉਹ ਤਾਂ ਹੀ ਸਫਲ ਹੋਣਗੇ ਵੀ ਜਿਹੜੇ ਸਾਡੇ ਭਰਾਵਾਂ ਦੀ ਜ਼ਮੀਨ, ਜਾਇਦਾਦ, ਘਰ ਤੇ ਮਤਲਬ ਸਾਰਾ ਕੁਛ ਉਹਨਾਂ ਦਾ ਸਮਾਨ ਰੁੜ੍ਹ ਗਿਆ, ਅਸੀਂ ਉਹਨਾਂ ਦੀ ਤਨੋਂ ਤੇ ਮਨੋਂ ਮਦਦ ਕਰਕੇ ਉਹਨਾਂ ਭਰਾਵਾਂ ਨੂੰ ਨਾਲ ਰਲਾਈਏ। ਮੈਂ ਇਸ ਮੰਚ ਤੋਂ ਸਾਰੇ ਜਗਤ ਨੂੰ ਬੇਨਤੀ ਕਰਦਾ ਬੀਕੇਯੂ ਖੋਸਾ ਵੱਲੋਂ ਵੀ ਆਪਾਂ ਇਹ ਜਿਹੜਾ ਦੀਵਾਲੀ ਦਾ ਦਿਨ ਆ ਤੇ ਜਿਹੜਾ ਮਤਲਬ ਆਪਾਂ ਬੰਦੀ ਛੋੜ ਦਿਵਸ ਮਨਾਉਣਾ, ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਨ ਮਨਾਉਣਾ, ਅਸੀਂ ਉਹਨੂੰ ਹਰਿਆ ਭਰਿਆ ਰੱਖਣ ਲਈ ਤੇ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ। ਜਿੰਨੀਆਂ ਵੀ ਸਿੱਖ ਜਗਤ ਦੇ ਵਿੱਚ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਜਿਹੜਾ ਇਹ ਇੱਕ ਇੱਕ ਪ੍ਰਣ ਕਰੀਏ ਵੀ ਦੀਵਾਲੀ ਵਾਲੇ ਦਿਨ ਆਪਾਂ ਆਪਦੇ ਮੋਟਰਾਂ ਤੇ ਜਿੱਥੇ ਖਾਲੀ ਥਾਂ ਪਏ ਨੇ, ਉੱਥੇ ਆਪਾਂ ਪੌਦੇ ਲਾ ਕੇ ਉਹ ਦਿਨ ਦੀ ਸ਼ੁਰੂਆਤ ਕਰੀਏ, ਤਾਂ ਜੋ ਕਿ ਸਾਰਿਆਂ ਦਾ ਜਿਹੜਾ ਜੀਵਨ ਸਫਲਾ ਹੋ ਸਕੇ। ਇੰਨੀਆਂ ਬੇਨਤੀਆਂ ਕਰਦਾ ਹਾਂ ਦਾਸ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ, ਵਿਸ਼ਵਕਰਮਾ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।